ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਸੁਰਿੰਦਰ ਕੌਰ ਤੇ ਉਹਦਾ ਪਤੀ ਸੁਖਦੇਵ ਸਿੰਘ ਦੋਨੋਂ ਪੜ੍ਹੇ ਲਿਖੇ ਸੀ। ਉਹਨਾਂ ਦਾ ਪਰਿਵਾਰ ਬਹੁਤ ਵਧੀਆ ਸੀ। ਸੁਖਦੇਵ ਸਿੰਘ ਇੱਕ ਬਹੁਤ ਵਧੀਆ ਅਹੁਦੇ ਤੇ ਨੌਕਰੀ ਕਰਦਾ ਸੀ, ਪਰ ਸੁਖਦੇਵ ਸਿੰਘ ਦਾ ਸੁਭਾਅ ਬਹੁਤ ਜ਼ਿਆਦਾ ਨਰਮ ਸੀ। ਘਰ ਦੇ ਵਿੱਚ ਸੁਰਿੰਦਰ ਕੌਰ ਜੋ ਕੁਝ ਕਹਿੰਦੀ ਸੀ ਉਹੀ ਹੁੰਦਾ ਸੀ, ਕਿਉਂਕਿ ਸੁਖਦੇਵ ਸਿੰਘ ਨੇ ਕਦੇ ਵੀ ਸੁਰਿੰਦਰ ਕੌਰ ਦੀ ਰੋਕ ਟੋਕ ਨਹੀਂ ਕੀਤੀ ਸੀ। ਸੁਰਿੰਦਰ ਕੌਰ ਦੀ ਕੁੱਖੋਂ ਇੱਕ ਧੀ ਤੇ ਦੋ ਪੁੱਤਰਾਂ ਨੇ ਜਨਮ ਲਿਆ। ਧੀ ਜਿਹੜੀ ਉਹਦੇ ਵਾਸਤੇ ਵਧੀਆ ਘਰ ਦਾ ਮੁੰਡਾ ਦੇਖਿਆ ਜਾਂਦਾ ਤੇ ਬਹੁਤ ਸਾਰਾ ਪੈਸਾ ਲਾ ਕੇ ਸੁਰਿੰਦਰ ਕੌਰ ਆਪਣੀ ਧੀ ਦਾ ਵਿਆਹ ਕਰਦੀ ਆ। ਸੁਰਿੰਦਰ ਕੌਰ ਨੇ ਆਪਣੀ ਧੀ ਦਾ ਵਿਆਹ ਕਰਨ ਤੋਂ ਪਹਿਲਾਂ ਇਹੀ ਆਸ ਰੱਖੀ ਸੀ ਵੀ ਜਿਹੜਾ ਮੇਰਾ ਜਵਾਈ ਆ ਉਹ ਪਰਿਵਾਰ ਦੇ ਨਾਲ ਨਾ ਰਹੇ, ਮੇਰੀ ਧੀ ਨੂੰ ਲੈ ਕੇ ਇਸੇ ਸ਼ਹਿਰ ਦੇ ਵਿੱਚ ਰਹੇ। ਭਾਵੇਂ ਕਿ ਸੁਰਿੰਦਰ ਦੀ ਧੀ ਜਿਹੜੇ ਘਰ 'ਚ ਵਿਆਹੀ ਸੀ ਉਹ ਫੈਮਿਲੀ ਜੁਆਇੰਟ ਸੀ, ਪਰ ਉਹਦਾ ਜਵਾਈ ਪੜ੍ਹਿਆ ਲਿਖਿਆ ਸੀ ਤੇ ਉਹ ਵਿਆਹ ਤੋਂ ਬਾਅਦ ਸ਼ਹਿਰ ਦੇ ਵਿੱਚ ਸ਼ਿਫਟ ਹੋ ਗਿਆ ਸੀ। ਸੁਰਿੰਦਰ ਕੌਰ ਨੂੰ ਇਹ ਸੀ ਕਿ ਮੇਰੀ ਧੀ ਨੂੰ ਕੋਈ ਵੀ ਰੋਕ ਟੋਕ ਕਰਨ ਵਾਲਾ ਨਾ ਹੋਵੇ, ਉਹਦੇ ਪਰਿਵਾਰ ਦੇ ਵਿੱਚ ਇਹ ਨਾ ਹੋਵੇ ਵੀ ਸੱਸ ਨਣਦ ਉਹਦੀ ਰੋਕ ਟੋਕ ਕਰਨ ਤੇ ਉਹਨੂੰ ਪੇਕੇ ਜਾਂ ਕਿਤੇ ਵੀ ਜਾਣ ਆਉਣ ਤੋਂ ਟੋਕਣ। ਹੁਣ ਸੁਰਿੰਦਰ ਕੌਰ ਦੀ ਧੀ ਉਸੇ ਸ਼ਹਿਰ ਦੇ ਵਿੱਚ ਰਹਿੰਦੀ ਸੀ ਤੇ ਜਦੋਂ ਉਹਦਾ ਜੀਅ ਕਰਦਾ ਸੀ ਉਹ ਆਪਣੀ ਮਾਂ ਦੇ ਕੋਲ ਰਹਿਣ ਲਈ ਆ ਜਾਂਦੀ ਸੀ। ਚਲੋ ਹੌਲੀ ਹੌਲੀ ਸਮਾਂ ਗੁਜ਼ਰਿਆ। ਸੁਰਿੰਦਰ ਕੌਰ ਦੇ ਜਿਹੜੇ ਬੇਟੇ ਆ ਉਹ ਵੀ ਦੋਨੋਂ ਨੌਕਰੀ ਕਰਦੇ ਸੀ ਤੇ ਆਪੋ ਆਪਣੇ ਹਨਾ ਕੰਮ ਉਹਨਾਂ ਨੇ ਸੰਭਾਲੇ ਹੋਏ ਸੀ। ਹੁਣ ਸੁਰਿੰਦਰ ਕੌਰ ਦੀ ਧੀ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਆਪਾਂ ਵੱਡੇ ਵੀਰੇ ਦਾ ਵਿਆਹ ਕਰ ਲਈਏ। ਜਿਹੜਾ ਸੁਰਿੰਦਰ ਕੌਰ ਦਾ ਵੱਡਾ ਮੁੰਡਾ ਸੀ ਉਹ ਬਹੁਤ ਹੀ ਨਰਮ ਸੀ ਤੇ ਪਰਿਵਾਰ ਦੇ ਆਖੇ ਲੱਗਦਾ ਸੀ। ਉਹਨੇ ਕਦੇ ਵੀ ਆਪਣੀ ਮਾਂ ਦੀ ਜਾਂ ਪਰਿਵਾਰ ਦੇ ਵਿੱਚ ਕਿਸੇ ਦੀ ਕੋਈ ਰੋਕ ਟੋਕ ਨਹੀਂ ਕੀਤੀ ਸੀ। ਤੇ ਸੁਰਿੰਦਰ ਕੌਰ ਇਹ ਚਾਹੁੰਦੀ ਸੀ ਵੀ ਜਿਹੜੀ ਮੇਰੀ ਨੂੰਹ ਹੋਵੇ ਉਹ ਘੱਟ ਪੜ੍ਹੀ ਲਿਖੀ ਤੇ ਗਰੀਬ ਪਰਿਵਾਰ ਦੀ ਹੋਵੇ, ਕਿਉਂਕਿ ਉਹਨੂੰ ਇਹ ਸੀ ਵੀ ਜੇ ਥੋੜ੍ਹੀ ਜਿਹੀ ਵੀ ਤਕੜੇ ਘਰ ਦੀ ਕੁੜੀ ਲੈ ਲਈ ਤਾਂ ਉਹਨੇ ਗੱਲ ਨਹੀਂ ਸੁਣਨੀ, ਜ਼ਿਆਦਾ ਪੜ੍ਹੀ ਲਿਖੀ ਕੁੜੀ ਲੈ ਲਈ ਉਹਨੇ ਵੀ ਗੱਲ ਨਹੀਂ ਸੁਣਨੀ, ਵੀ ਬਸ ਜਿਹੜੀ ਘਰ ਦਾ ਕੰਮ ਕਰੇ, ਮੇਰੀ ਹਰ ਗੱਲ ਮੰਨੇ। ਸੁਰਿੰਦਰ ਕੌਰ ਨੇ ਆਪਣੇ ਕਈ ਜਾਣਕਾਰਾਂ ਨੂੰ ਕਹਿਤਾ ਕਿ ਸਾਨੂੰ ਗਰੀਬ ਘਰ ਦੀ ਕੁੜੀ ਚਾਹੀਦੀ ਆ। ਸਾਰਿਆਂ ਨੂੰ ਐਂ ਲੱਗਿਆ ਵੀ ਸੁਰਿੰਦਰ ਕੌਰ ਦੀ ਸੋਚ ਕਿੰਨੀ ਵੱਡੀ ਆ ਵੀ ਆਪ ਇੰਨੀ ਅਮੀਰ ਹੋ ਕੇ ਗਰੀਬ ਘਰ ਦੀ ਕੁੜੀ ਲੱਭਦੀ ਆ। ਪਰ ਅਸਲ ਗੱਲ ਕੀ ਸੀ ਉਹ ਤਾਂ ਸੁਰਿੰਦਰ ਕੌਰ ਨੂੰ ਤੇ ਉਹਦੀ ਧੀ ਨੂੰ ਪਤਾ ਸੀ। ਇਹ ਗੱਲ ਸੁਰਿੰਦਰ ਕੌਰ ਦੇ ਬੇਟੇ ਨੂੰ ਵੀ ਨਹੀਂ ਪਤਾ ਸੀ ਵੀ ਮੇਰੀ ਮਾਂ ਮੇਰੇ ਵਾਸਤੇ ਗਰੀਬ ਘਰ ਦੀ ਕੁੜੀ ਲੱਭ ਰਹੀ ਆ। ਚਲੋ ਸੁਰਿੰਦਰ ਕੌਰ ਆ ਜਿਹੜੀ ਉਹ ਕੁੜੀ ਨੂੰ ਵੇਖਣ ਜਾਂਦੀ ਆ। ਕੁੜੀ ਦਾ ਨਾਮ ਹਰਮਨ ਹੁੰਦਾ। ਹਰਮਨ ਦੇ ਦਿਲ ਦੇ ਵਿੱਚ ਇਹ ਗੱਲ ਹੁੰਦੀ ਆ ਵੀ ਜਦੋਂ ਮੈਂ ਅਮੀਰ ਘਰੇ ਵਿਆਹੀ ਜਾਊਂਗੀ ਵੀ ਹੋ ਸਕਦਾ ਮੈਨੂੰ ਇਹ ਅੱਗੇ ਪੜ੍ਹਨ ਲਾ ਦੇਣ।
ਚਲੋ ਪਰਿਵਾਰ ਵਾਲਿਆਂ ਨੂੰ ਯਕੀਨ ਨਹੀਂ ਆਉਂਦਾ ਵੀ ਸਾਡੀ ਕੁੜੀ ਵਾਸਤੇ ਇੰਨੇ ਅਮੀਰ ਘਰ ਦਾ ਰਿਸ਼ਤਾ ਆਇਆ। ਪਹਿਲਾਂ ਤਾਂ ਉਹਨਾਂ ਨੂੰ ਸ਼ੱਕ ਜਿਹਾ ਹੁੰਦਾ। ਉਹ ਪੁੱਛ ਪੜਤਾਲ ਕਰਦੇ ਆ ਤਾਂ ਪਰਿਵਾਰ ਦੀ ਵਧੀਆ ਸਹਿਦੀ ਮਿਲਦੀ ਆ। ਸਾਰੇ ਕਹਿੰਦੇ ਆ ਵੀ ਪਰਿਵਾਰ ਵਧੀਆ, ਮੁੰਡਾ ਬਹੁਤ ਨਰਮ ਆ ਤੇ ਨੌਕਰੀ ਕਰਦਾ। ਚਲੋ ਰਿਸ਼ਤਾ ਜਿਹੜਾ ਉਹ ਪੱਕਾ ਹੋ ਜਾਂਦਾ। ਹਰਮਨ ਆ ਜਿਹੜੀ, ਉਹਦਾ ਜੱਸੇ ਨਾਲ ਵਿਆਹ ਹੋ ਜਾਂਦਾ। ਜੱਸਾ ਬਹੁਤ ਨਰਮ ਸੁਭਾਅ ਦਾ ਮੁੰਡਾ ਸੀ। ਚਲ ਵਿਆਹ ਹੁੰਦਾ ਪਰਿਵਾਰ ਦੇ ਵਿੱਚ। ਅਗਲੇ ਦਿਨ ਹੀ ਵਿਆਹ ਤੋਂ ਜਿਹੜੀ ਸੁਰਿੰਦਰ ਕੌਰ ਆ, ਉਹ ਆਪਣੀ ਨੂੰਹ ਨੂੰ ਰਸੋਈ ਦੇ ਵਿੱਚ ਵਾੜ ਦਿੰਦੀ ਆ, ਕਿਉਂਕਿ ਉਹਨੂੰ ਇਹ ਸੀ ਵੀ ਜੇ ਮੈਂ ਇਹਨੂੰ 4-5 ਦਿਨ ਵਿਹਲੀ ਨੂੰ ਖਵਾ ਲੀਆਂ ਤਾਂ ਇਹਨੇ ਕਿਹੜਾ ਮੁੜ ਕੇ ਕੰਮ ਕਰਨਾ, ਵੀ ਐਵੇਂ ਸਿਰ ਚੜ੍ਹ ਜੂਗੀ, ਵੀ ਇਹਨੂੰ ਹੁਣੇ ਤੋਂ ਮੈਂ ਚੂੜੀ ਇਹਦੀ ਕੱਸ ਕੇ ਰੱਖਣੀ ਆ। ਜਿਹੜੀ ਹਰਮਨ ਸੀ, ਉਹਨੇ ਆਪਣੇ ਪੇਕੇ ਪਰਿਵਾਰ ਦੇ ਵਿੱਚ ਬਹੁਤ ਕੰਮ ਕੀਤਾ ਸੀ। ਉਹਨੂੰ ਕੰਮ ਕਰਨਾ ਕੋਈ ਔਖਾ ਨਹੀਂ ਲੱਗਦਾ ਸੀ। ਵੈਸੇ ਵੀ ਉਹ ਇੱਕ ਬਿਲਕੁਲ ਕੱਚੇ ਜਿਹੇ ਘਰ ਚੋਂ ਹੁਣ ਵਧੀਆ ਕੋਠੀ 'ਚ ਗਈ ਸੀ। ਉਹਨੂੰ ਤਾਂ ਵੈਸੇ ਹੀ ਸ਼ੌਂਕ ਸੀ ਕੰਮ ਕਰਨ ਦਾ ਤੇ ਉਹਨੂੰ ਐਂ ਹੁੰਦਾ ਸੀ ਵੀ ਮੈਂ ਇੰਨੇ ਵਧੀਆ ਘਰ 'ਚ ਆਈ ਹਾਂ, ਇਹਨੂੰ ਵਧੀਆ ਸੈੱਟ ਰੱਖਾਂ। ਤੇ ਸੁਰਿੰਦਰ ਕੌਰ ਨੇ ਇੱਕ ਇੱਕ ਕਰਕੇ ਕੰਮ ਵਾਲੀਆਂ ਹਟਾਤੀਆਂ ਸੀ। ਦੋ ਤਿੰਨ ਕੰਮ ਵਾਲੀਆਂ ਰੱਖੀਆਂ ਹੋਈਆਂ ਸੀ। ਜੱਸੇ ਨੂੰ ਇਹ ਗੱਲ ਥੋੜ੍ਹੀ ਮਤਲਬ ਔਡ ਲੱਗੀ। ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮੰਮੀ, ਹਜੇ ਤਾਂ ਸਾਡੇ ਵਿਆਹ ਨੂੰ ਥੋੜ੍ਹੇ ਦਿਨ ਹੋਏ ਆ ਤੇ ਤੁਸੀਂ ਕੰਮ ਵਾਲੀਆਂ ਵੀ ਹਟਾਤੀਆਂ। ਤਾਂ ਉਹ ਕਹਿੰਦੀ ਵੀ ਨਹੀਂ ਪੁੱਤ, ਨੂੰਹ ਨੂੰ ਘਰ ਦੀ ਜ਼ਿੰਮੇਵਾਰੀ ਪਤਾ ਹੋਣੀ ਚਾਹੀਦੀ ਆ, ਵੀ ਕੋਈ ਨਾ ਇੱਕ ਵਾਰੀ ਮੈਂ ਇਹੀ ਵੇਖਣਾ ਵੀ ਇਹ ਸਾਰੀ ਜ਼ਿੰਮੇਵਾਰੀ ਸੰਭਾਲ ਸਕਦੀ ਆ। ਕਈ ਵਾਰੀ ਹਾਲਾਤ ਕਿਸੇ ਤਰ੍ਹਾਂ ਦੇ ਹੋ ਸਕਦੇ ਆ ਤੇ ਵੀ ਇਹ ਨਾ ਹੋਵੇ ਕੱਲ੍ਹ ਨੂੰ ਇਹਨੂੰ ਕੰਮ ਨਾ ਆਵੇ, ਵੀ ਚੱਲ ਕੋਈ ਨਾ, ਇਹਨੂੰ ਵੀ ਸ਼ੌਂਕ ਆ ਕੰਮ ਕਰਨ ਦਾ, ਵੀ ਇਹਨੇ ਮੈਨੂੰ ਖੁਦ ਹੀ ਕਿਹਾ ਵੀ ਸਾਰਾ ਕੰਮ ਮੈਂ ਕਰ ਲਿਆ ਕਰੂੰ। ਵੈਸੇ ਵੀ ਆਪਣੇ ਸੁੱਤੇ ਉੱਠਦੇ ਉੱਠਦੇ ਤਾਂ ਇਹ ਕੰਮ ਨਿਬੇੜ ਲੈਂਦੀ ਆ, ਆਪਾਂ ਨੂੰ ਕੀ ਲੋੜ ਆ ਕੰਮ ਵਾਲੀ ਰੱਖਣ ਦੀ। ਜੱਸਾ ਨਾ ਚੱਲ ਹਰਮਨ ਨੂੰ ਕਹਿੰਦਾ ਕਿ ਹਰਮਨ, ਵੀ ਐਂ ਨਾ ਸੋਚੀਂ ਹੈ ਨਾ ਵੀ ਮੰਮੀ ਨੇ ਕੰਮ ਵਾਲੀ ਹਟਾਤੀ, ਤੇ ਵੀ ਕੋਈ ਗੱਲ ਨਹੀਂ, ਮੈਂ ਦੁਬਾਰਾ ਰੱਖ ਦੂੰ ਕੰਮ ਵਾਲੀ। ਉਹ ਕਹਿੰਦੀ ਨਹੀਂ ਜੀ, ਕੋਈ ਗੱਲ ਨਹੀਂ, ਵੀ ਕੰਮ ਤਾਂ ਮੈਂ ਉੱਥੇ ਵੀ ਕਰਦੀ ਸੀ, ਉੱਥੇ ਤਾਂ ਸਗੋਂ ਜ਼ਿਆਦਾ ਕੰਮ ਸੀ ਸਾਡੇ, ਇੱਥੇ ਤਾਂ ਆਪਣੇ ਇੰਨਾ ਕੰਮ ਹੀ ਹੈ ਨਹੀਂਗਾ। ਚਲੋ 2 ਕੁ ਮਹੀਨਿਆਂ ਬਾਅਦ ਜੱਸਾ ਜਿਹੜਾ ਉਹ ਸਫਾਈ ਵਾਲੀ ਤਾਂ ਲਾ ਦਿੰਦਾ, ਰਸੋਈ ਦੇ ਕੰਮ ਸੀ ਜਿਹੜੇ ਉਹ ਹਰਮਨ ਕਰਦੀ ਸੀ। ਹਰਮਨ ਦੇ ਹੱਥਾਂ ਦੇ ਵਿੱਚ ਬਹੁਤ ਜਾਦੂ ਸੀ ਕਹਿ ਲਓ, ਵੀ ਇੰਨਾ ਵਧੀਆ ਖਾਣਾ ਉਹ ਬਣਾਉਂਦੀ ਸੀ ਤੇ ਜਿਹੜੇ ਵੀ ਹੈ ਨਾ ਕੋਈ ਰਿਸ਼ਤੇਦਾਰ ਆਉਂਦੇ ਜਾਂ ਕੋਈ ਵੀ ਖਾਣਾ ਖਾਂਦਾ ਤਾਂ ਉਹਦੀ ਤਾਰੀਫ ਕੀਤੇ ਬਿਨਾਂ ਨਾ ਰਹਿ ਸਕਦਾ। ਜਦੋਂ ਕੋਈ ਰਿਸ਼ਤੇਦਾਰ ਨੇ ਆਉਣਾ ਹੁੰਦਾ, ਸੁਰਿੰਦਰ ਕੌਰ ਸੀ ਹਰਮਨ ਤੋਂ ਸਵੇਰੇ ਸਵੇਰੇ ਸਾਰਾ ਖਾਣਾ ਤਿਆਰ ਕਰਵਾ ਲੈਂਦੀ ਤੇ ਜਦੋਂ ਰਿਸ਼ਤੇਦਾਰ ਖਾਣਾ ਖਾਂਦੇ ਤੇ ਖਾਣੇ ਦੀ ਤਾਰੀਫ ਕਰਦੇ ਤਾਂ ਸੁਰਿੰਦਰ ਕੌਰ ਕਹਿੰਦੀ ਆ ਕਿ ਹਾਂ, ਇਹ ਖਾਣਾ ਮੈਂ ਬਣਾਇਆ। ਹਰਮਨ ਕਈ ਵਾਰੀ ਹੈਰਾਨ ਹੁੰਦੀ ਸੀ ਵੀ ਮੰਮੀ ਕਿਵੇਂ ਆਪਣੇ ਨੰਬਰ ਬਣਾਉਂਦੀ ਆ, ਪਰ ਰਿਸ਼ਤੇਦਾਰਾਂ ਨੂੰ ਵੀ ਪਤਾ ਸੀ ਵੀ ਜਦੋਂ ਪਹਿਲਾਂ ਆਏ ਸੀ ਉਦੋਂ ਤਾਂ ਕਦੇ ਇਹਨੇ ਖਾਣਾ ਨਹੀਂ ਬਣਾਇਆ ਸੀ, ਕੰਮ ਵਾਲੀ ਬਣਾਉਂਦੀ ਸੀ। ਵੈਸੇ ਹੀ ਕਈ ਔਰਤਾਂ ਨੂੰ ਆਦਤ ਹੁੰਦੀ ਆ ਵੀ ਗੋਲਡ ਮੈਡਲ ਤਾਂ ਤੈਨੂੰ ਕੋਈ ਨਹੀਂ ਦੇ ਕੇ ਜਾਣ ਲੱਗਿਆ, ਪਰ ਇਸ ਗੱਲ ਤੋਂ ਮਤਲਬ ਇਹ ਸਮਝ ਆ ਜਾਂਦੀ ਹੁੰਦੀ ਆ ਵੀ ਔਰਤਾਂ ਇਹੋ ਜਿਹੀਆਂ ਚਲਾਕ ਹੁੰਦੀਆਂ ਜਿਹੜੀਆਂ ਕੰਮ ਨਾ ਕਰਕੇ ਵੀ ਆਪਣੇ ਨੰਬਰ ਬਣਾਉਂਦੀਆਂ। ਚਲੋ ਹਰਮਨ ਆ ਜਿਹੜੀ, ਉਹ ਇੱਕ ਦਿਨ ਜੱਸੇ ਨੂੰ ਕਹਿੰਦੀ ਆ ਕਿ ਮੈਂ ਨਾ ਅੱਗੇ BA ਕਰਨਾ ਚਾਹੁੰਦੀ ਹੈਗੀ। ਚੱਲ ਜੱਸਾ ਕਹਿੰਦਾ ਕਿ ਮੈਂ ਫਾਰਮ ਲਿਆ ਦੂੰ ਤੇ ਤੂੰ BA ਕਰ ਲਈ। ਚੱਲ ਜੱਸੇ ਨੇ ਫਾਰਮ ਲਿਆ ਤੇ ਉਹ ਨਾ ਫਾਰਮ ਭਰਤੇ ਤੇ ਉਸ ਤੋਂ ਬਾਅਦ ਕਿਤਾਬਾਂ ਲਿਆਤੀਆਂ। ਤੇ ਸੁਰਿੰਦਰ ਕੌਰ ਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਨੂੰਹ ਗ੍ਰੈਜੂਏਸ਼ਨ ਕਰਨ ਲੱਗ ਗਈ, ਤੇ ਉਹ ਆਪਣੀ ਨੂੰਹ ਨੂੰ ਕਹਿੰਦੀ ਵੀ ਤੂੰ ਕਿਹਨੂੰ ਪੁੱਛ ਕੇ ਫਾਰਮ ਭਰਿਆ? ਉਹ ਕਹਿੰਦੀ ਵੀ ਮੈਂ ਜੱਸੇ ਨੂੰ ਪੁੱਛ ਕੇ ਭਰਿਆ। ਕਹਿੰਦੀ ਕੌਣ ਹੁੰਦਾ ਜੱਸਾ ਤੈਨੂੰ ਕਹਿਣ ਵਾਲਾ?
ਪਲੱਸ 2 ਕੀਤੀ ਆ ਨਾ, ਬਹੁਤ ਆ, ਮੈਂ ਕਿਹੜਾ ਤੇਰੇ ਤੋਂ ਨੌਕਰੀ ਕਰਾਉਣੀ ਆ। ਉਹ ਕਹਿੰਦੀ, ਮੰਮੀ ਭਾਵੇਂ ਨੌਕਰੀ ਨਹੀਂ ਕਰਨੀ ਵੀ ਚੱਲ ਘਰੇ ਵੀ ਮੈਂ ਵਿਹਲੀ ਹੁੰਨੀ ਆ, ਪੜ੍ਹ ਲੂੰਗੀ। ਉਹ ਕਹਿੰਦੀ, ਖਬਰਦਾਰ ਜੇ ਅੱਜ ਤੋਂ ਬਾਅਦ ਪੜ੍ਹਾਈ ਦਾ ਨਾਮ ਲਿਆ। ਚੱਲ ਭਈ ਉਹਨੂੰ ਉਹ 'ਤੇ ਨਾ ਵਾਹਵਾ ਕਲੇਸ਼ ਕਰਦੀ ਆ ਅਤੇ ਜੱਸੇ ਨੂੰ ਕਹਿੰਦੀ ਆ ਕਿ ਤੂੰ ਇੰਨਾ ਕਦੋਂ ਤੋਂ ਆਪ ਮੁਹਾਰਾ ਹੋ ਗਿਆ ਵੀ ਸਾਰੇ ਫੈਸਲੇ ਆ ਤੂੰ ਮੈਥੋਂ ਪੁੱਛੇ ਬਿਨਾਂ ਲਵੇਂ, ਵੀ ਇਹ ਕੀ ਮਤਲਬ ਹੋਇਆ ਤੂੰ ਉਹਨੂੰ ਪੜ੍ਹਨ ਲਾਉਣਾ। ਉਹ ਕਹਿੰਦਾ, ਮੰਮੀ ਪੜ੍ਹਾਈ 'ਚ ਕੀ ਹਰਜ ਆ, ਵੈਸੇ ਵੀ ਉਹਨੇ ਕਿਹੜਾ ਕੰਮ ਛੱਡ ਕੇ ਪੜ੍ਹਨਾ, ਜਦੋਂ ਉਹ ਵਿਹਲੀ ਹੋਇਆ ਕਰੂ 2 ਘੰਟੇ ਪੜ੍ਹ ਲਿਆ ਕਰੂਗੀ ਅਤੇ ਐਗਜ਼ਾਮ ਹੀ ਦੇਣੇ ਆ। ਚੱਲ ਇਸ ਗੱਲ ਨੂੰ ਲੈ ਕੇ ਘਰ ਦੇ ਵਿੱਚ ਕਾਫੀ ਕਲੇਸ਼ ਹੁੰਦਾ, ਪਰ ਜੱਸਾ ਜਿਹੜਾ ਉਹ ਹਰਮਨ ਨੂੰ ਕਹਿੰਦਾ, ਤੂੰ ਚੁੱਪਚਾਪ ਤਿਆਰੀ ਕਰ, ਪੇਪਰ ਮੈਂ ਦਵਾਉਣੇ ਆ, ਜਿਵੇਂ ਮਰਜ਼ੀ ਦਵਾਵਾਂ। ਚਲੋ ਹਰਮਨ ਆ ਜਿਹੜੀ ਉਹ ਜਦੋਂ ਵੀ ਉਹਦੀ ਸੱਸ ਸੁੱਤੀ ਪਈ ਹੁੰਦੀ ਜਾਂ ਕਿਤੇ ਹੋਰ ਜਾਂਦੀ ਆ ਤਾਂ ਉਹ ਪੜ੍ਹਨ ਲੱਗ ਜਾਂਦੀ ਆ। ਪਰ ਜਿਹੜਾ ਹਰਮਨ ਦਾ ਦਿਓਰ ਸੀ ਉਹ ਵੀ ਗੱਲ-ਗੱਲ 'ਤੇ ਹਰਮਨ ਨੂੰ ਸੁਣਾਉਂਦਾ ਰਹਿੰਦਾ ਸੀ ਵੀ ਤੂੰ ਗਰੀਬ ਘਰ ਦੀ ਆਈ ਆ। ਜਦੋਂ ਵੀ ਰਸੋਈ ਦੇ ਵਿੱਚ ਨਵਾਂ ਪਕਵਾਨ ਬਣਦਾ ਅਤੇ ਜੱਸੇ ਦਾ ਭਰਾ ਛੋਟਾ ਜਿਹੜਾ ਹੈ ਨਾ ਉਹ ਕਹਿ ਦਿੰਦਾ, ਭਾਬੀ ਤੁਸੀਂ ਤਾਂ ਨਹੀਂ ਇਹੋ ਜਿਹਾ ਕੁਛ ਕਦੇ ਬਣਾਇਆ ਹੋਣਾ, ਤੁਸੀਂ ਤਾਂ ਗਰੀਬ ਸੀ ਨਾ, ਤੁਹਾਡੇ ਤਾਂ ਇੰਨਾ ਹੈ ਨਹੀਂ ਸੀਗਾ, ਨਾ ਹੀ ਤੁਹਾਨੂੰ ਪਤਾ ਹੋਣਾ ਇਹਦੇ ਬਾਰੇ। ਪਰ ਹਰਮਨ ਸੀ ਉਹ ਨਾ ਜਮਾਂ ਨਹੀਂ ਬੋਲਦੀ ਸੀ, ਬਹੁਤ ਨਰਮ ਸੁਭਾਅ ਦੀ ਸੀ, ਉਹ ਚੁੱਪ ਕਰ ਜਾਂਦੀ ਸੀ। ਚਲੋ ਜਦੋਂ ਹਰਮਨ ਦੇ ਪੇਪਰ ਆਉਂਦੇ ਆ ਅਤੇ ਜਿਹੜਾ ਜੱਸਾ ਗਾ ਉਹ ਘਰਦਿਆਂ ਤੋਂ ਬਿਨਾਂ ਪੁੱਛੇ ਹੀ ਉਹਨੂੰ ਪੇਪਰ ਦਵਾ ਦਿੰਦਾ। ਜਦੋਂ ਉਹਦੀ ਸੱਸ ਨੂੰ ਸੁਰਿੰਦਰ ਕੌਰ ਨੂੰ ਪਤਾ ਲੱਗਦਾ ਵੀ ਮੇਰੀ ਨੂੰਹ ਪੇਪਰ ਦੇ ਕੇ ਆਉਂਦੀ ਆ, ਉਹ ਬੁੜਬੁੜ ਤਾਂ ਕਰਦੀ ਆ, ਪਰ ਜੱਸਾ ਜਿਹੜਾ ਇੱਥੇ ਉਹਦੀ ਪੂਰੀ ਗੱਲ ਨਹੀਂ ਸੁਣਦਾ, ਕਿਉਂਕਿ ਉਹ ਸੋਚਦਾ ਵੀ ਇਹ ਤਾਂ ਮੇਰੇ ਘਰ ਵਾਲੀ ਨੂੰ ਜਮਾਂ ਨੌਕਰ ਬਣਾ ਕੇ ਰੱਖਦੇ ਆ, ਵੀ ਸਾਰਾ ਦਿਨ ਖਾਣਾ ਬਣਾਈ ਜਾਂਦੇ ਆ, ਅਤੇ ਚੱਲ ਇਹਨੂੰ ਵੀ ਇੰਡੀਪੈਂਡ ਹੋਣਾ ਚਾਹੀਦਾ। ਉਹਦੀ ਕਰਦੇ ਕਰਾਉਂਦੇ ਨਾ ਗ੍ਰੈਜੂਏਸ਼ਨ ਹੋ ਜਾਂਦੀ ਆ ਅਤੇ ਉਹਦੇ ਬਹੁਤ ਵਧੀਆ ਨੰਬਰ ਆਉਂਦੇ ਆ। ਦੇਖੋ ਵੀ ਪ੍ਰਾਈਵੇਟ ਪੜ੍ਹ ਕੇ ਵੀ ਉਹ ਸਾਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਆਉਂਦੀ ਆ, ਕਿਉਂਕਿ ਉਹ ਬਹੁਤ ਜ਼ਿਆਦਾ ਇੰਟੈਲੀਜੈਂਟ ਸੀ। ਚੱਲ ਜਦੋਂ ਉਹਦਾ ਨੰਬਰ ਹੈ ਨਾ ਮਤਲਬ ਵਧੀਆ ਆਉਂਦੇ ਨੇ, ਅਖਬਾਰ ਦੇ ਵਿੱਚ ਉਹਦੀ ਫੋਟੋ ਲੱਗਦੀ ਆ, ਰਿਸ਼ਤੇਦਾਰ ਸਾਰੇ ਵਾਹ ਵਾਹ ਕਰਦੇ ਆ। ਫਿਰ ਸੁਰਿੰਦਰ ਕੌਰ ਕਹਿੰਦੀ ਆ ਵੀ ਹਾਂ, ਇਹ ਗਰੀਬ ਘਰ ਦੀ ਲਈ ਸੀ ਅਸੀਂ ਤਾਂ, ਅਸੀਂ ਇਹਨੂੰ ਕਿਹਾ ਵੀ ਅਸੀਂ ਤੇਰੇ ਸਾਰੇ ਸ਼ੌਂਕ ਪੂਰੇ ਕਰਾਂਗੇ, ਅਤੇ ਦੇਖੋ ਅਸੀਂ ਤਾਂ ਕਦੇ ਕੰਮ ਨਹੀਂ ਕਰਾਇਆ, ਅਸੀਂ ਤਾਂ ਇਹਨੂੰ ਕਹਿੰਦੇ ਰਹਿੰਦੇ ਹਾਂ ਵੀ ਤੂੰ ਪੜ੍ਹ ਲੈ ਬਹਿ ਕੇ, ਜੇ ਇਹ ਪੜ੍ਹਦੀ ਸੀ ਫਿਰ ਹੀ ਇਹ ਪਹਿਲੇ ਨੰਬਰ 'ਤੇ ਆਈ ਆ, ਵੀ ਅਸੀਂ ਨਹੀਂ ਰੋਕ ਟੋਕ ਕਰਦੇ। ਫਿਰ ਸੁਰਿੰਦਰ ਕੌਰ ਆ ਜਿਹੜੀ ਦੂਜੇ ਲੋਟ ਹੋ ਜਾਂਦੀ ਆ। ਉਸ ਤੋਂ ਬਾਅਦ ਸੁਰਿੰਦਰ ਕੌਰ ਆਪਣੇ ਛੋਟੇ ਮੁੰਡੇ ਵਾਸਤੇ ਕੁੜੀ ਲੱਭਣ ਲੱਗਦੀ ਆ ਅਤੇ ਉਹ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਵਿੱਕੀ, ਤੇਰੇ ਵਾਸਤੇ ਮੈਂ ਕੁੜੀ ਵੇਖ ਰਹੀ ਹੈਗੀ ਅਤੇ ਇੱਕ ਕੁੜੀ ਦੀ ਮੈਨੂੰ ਦੱਸ ਪਈ ਆ, ਕੁੜੀ ਪਲੱਸ 2 ਆ ਅਤੇ ਨੋਰਮਲ ਪਰਿਵਾਰ ਦੀ ਆ, ਵੀ ਵਧੀਆ ਸੋਹਣੀ ਕੁੜੀ ਆ, ਕੁੜੀ ਮੈਂ ਦੇਖ ਲਈ ਆ। ਉਹ ਕਹਿੰਦਾ ਕਿ ਮਾਂ ਤੂੰ ਕਿਹਨੂੰ ਪੁੱਛ ਕੇ ਇਹ ਫੈਸਲਾ ਕੀਤਾ, ਮੈਂ ਤਾਂ ਕੁੜੀ ਪਸੰਦ ਕਰ ਰੱਖੀ ਆ, ਮੈਂ ਨਹੀਂ ਗਰੀਬ ਘਰ ਦੀ ਕੁੜੀ ਲੈਂਦਾ, ਮੈਂ ਤਾਂ ਮਾਡਰਨ ਕੁੜੀ ਲੈਣੀ ਆ ਅੱਜ ਦੇ ਜ਼ਮਾਨੇ ਦੀ। ਚਲੋ ਇਸ ਗੱਲ ਨੂੰ ਲੈ ਕੇ ਸੁਰਿੰਦਰ ਕੌਰ ਅਤੇ ਵਿੱਕੀ ਦੀ ਕਾਫੀ ਲੜਾਈ ਹੁੰਦੀ ਆ, ਪਰ ਵਿੱਕੀ ਆ ਜਿਹੜਾ ਉਹ ਆਪਣੀ ਗੱਲ ਮਨਵਾਉਣ ਦੇ ਵਿੱਚ ਕਾਮਯਾਬ ਹੁੰਦਾ। ਵਿੱਕੀ ਇੱਕ ਇੰਟਰਕਾਸਟ ਕੁੜੀ ਨਾਲ ਲਵ ਮੈਰਿਜ ਕਰਦਾ। ਉਹ ਕੁੜੀ ਗ੍ਰੈਜੂਏਸ਼ਨ ਸੀ, ਪ੍ਰਾਈਵੇਟ ਨੌਕਰੀ ਕਰਦੀ ਸੀ, ਪਰ ਉਹਦੇ ਨਖਰੇ ਬਹੁਤ ਜ਼ਿਆਦਾ ਉੱਚੇ ਸੀ। ਕੋਈ ਬਹੁਤੇ ਅਮੀਰ ਘਰੋਂ ਤਾਂ ਹੈ ਨਹੀਂ ਸੀ, ਪਰ ਉਹ ਕਿਸੇ ਨੂੰ ਗੱਲ ਹੀ ਨਹੀਂ ਕਰਨ ਦਿੰਦੀ ਸੀ। ਉਹਨੂੰ ਐਂ ਲੱਗਦਾ ਸੀ ਵੀ ਸਾਰੀ ਦੁਨੀਆ ਤੋਂ ਚੱਕਵੀਂ ਅਤੇ ਸੋਹਣੀ ਕੁੜੀ ਮੈਂ ਹੀ ਆ। ਵਿਆਹ ਕੇ ਉਹ ਕੁੜੀ ਘਰੇ ਆਉਂਦੀ ਆ ਅਤੇ ਜਿਵੇਂ ਤਾਂ ਹੁਣ ਹਰਮਨ ਸੀ, ਉਹ ਤਾਂ ਸਵੇਰੇ ਉੱਠ ਕੇ ਰਸੋਈ 'ਚ ਵੜ ਜਾਂਦੀ ਸੀ, ਅਤੇ ਜਿਹੜੀ ਵਿੱਕੀ ਦੇ ਘਰ ਵਾਲੀ ਸੀ ਸਿਮਰਨ, ਉਹਨੇ ਰਸੋਈ 'ਚ ਤਾਂ ਕੀ ਵੜਨਾ, ਉਹ ਤਾਂ ਸਾਰਾ ਕੁਛ ਬੈਠੀ ਭਾਲਦੀ ਸੀ।
ਚਲੋ ਸੁਰਿੰਦਰ ਕੌਰ ਨੂੰ ਗੁੱਸਾ ਤਾਂ ਆਉਂਦਾ ਸੀ, ਪਰ ਫਿਰ ਵੀ ਉਹਨੇ ਸੋਚਿਆ ਵੀ ਮੈਂ ਆਪਣੇ ਛੋਟੀ ਨੂੰਹ ਨਾਲ ਨਾ ਵਿਗਾੜਾਂ, ਵੀ ਵੱਡੀ ਨੂੰ ਤਾਂ ਜਿੱਧਰ ਮਰਜ਼ੀ ਲਾ ਲਾਂ, ਇਹ ਤਾਂ ਉੱਧਰ ਹੀ ਲੱਗ ਜਾਂਦੀ ਆ। ਉਹ ਉਹਨੂੰ ਕਹਿੰਦੀ ਵੀ ਨਹੀਂ ਸੀ ਕੰਮ, ਕਿਉਂਕਿ ਉਹਨੂੰ ਪਤਾ ਲੱਗ ਚੁੱਕਿਆ ਸੀ ਵੀ ਇਹਨੇ ਕਿਹੜਾ ਕਰਨਾ ਗਾ। ਅਤੇ ਜਦੋਂ ਵੀ ਕਦੇ ਉਹਦਾ ਹੈ ਨਾ ਮਤਲਬ ਜੀਅ ਕਰਦਾ ਚਾਹ ਪੀਣ ਨੂੰ, ਜੇ ਹਰਮਨ ਸੁੱਤੀ ਪਈ ਹੁੰਦੀ ਜਾਂ ਹਰਮਨ ਕੋਈ ਕੰਮ ਕਰਦੀ ਹੁੰਦੀ, ਅਤੇ ਉਹ ਕਈ ਵਾਰੀ ਇੱਕ ਦੋ ਵਾਰੀ ਆਪਦੀ ਨੂੰਹ ਨੂੰ ਕਹਿੰਦੀ, ਛੋਟੀ ਨੂੰ, ਵੀ ਸਿਮਰਨ, ਮੈਨੂੰ ਚਾਹ ਬਣਾ ਦੇ। ਉਹ ਕਹਿੰਦੀ, ਮੰਮੀ, ਤੁਸੀਂ ਚਾਹ ਦੀਆਂ ਗੱਲਾਂ ਕਰਦੇ ਹੋ, ਮੈਂ ਤਾਂ ਪਾਣੀ ਦਾ ਗਲਾਸ ਨਹੀਂ ਚੱਕ ਕੇ ਕਦੇ ਪੀਤਾ, ਵੀ ਮੇਰੇ ਤੋਂ ਨਹੀਂ ਹੁੰਦੀ ਚਾਹ ਚੂਹ, ਤੁਸੀਂ ਆਪੇ ਬਣਾ ਲਓ, ਸਮਾਂ ਦੋ ਕੱਪ ਬਣਾ ਲਓ, ਨਾਲੇ ਮੈਂ ਪੀ ਲੂੰ। ਅਤੇ ਉਹ ਹੈਰਾਨ ਰਹਿ ਜਾਂਦੀ ਵੀ ਦੇਖ ਕਿਉਂ ਕਿਵੇਂ ਬੋਲਦੀ ਆ, ਵੀ ਵੱਡੀ ਨੂੰਹ ਤਾਂ ਮੇਰੀ ਕਦੇ ਨਹੀਂ ਮੈਨੂੰ ਐਂ ਬੋਲੀ। ਚੱਲ ਹੁਣ ਹੌਲੀ ਹੌਲੀ ਨਾ ਜੱਸੇ ਨੂੰ ਇਹ ਅਹਿਸਾਸ ਹੋਣ ਲੱਗਿਆ ਵੀ ਪਹਿਲਾਂ ਤਾਂ ਇਹ ਤਿੰਨ ਜਾਣੇ ਸੀਗੇ, ਹੁਣ ਚੌਥੀ ਸਿਮਰਨ ਵੀ ਆ ਗਈ, ਵੀ ਕਦੇ ਦੀਦੀ ਆ ਕੇ ਰੋਅਬ ਮਾਰਦੀ ਆ ਵੀ ਮੇਰੇ ਘਰ ਵਾਲੀ ਨੂੰ ਤਾਂ ਇਹਨਾਂ ਨੇ ਨੌਕਰਨੀ ਬਣਾ ਰੱਖਿਆ। ਹੁਣ ਛੋਟੀ ਵੀ ਨੌਕਰੀ ਕਰਦੀ ਸੀ, ਉਹ ਵੀ ਵਧੀਆ ਬਣ ਠਣ ਕੇ ਜਾਂਦੀ ਸੀ। ਹਰਮਨ ਵਿਚਾਰੀ ਸਾਰਾ ਦਿਨ ਘਰ ਦੇ ਕੰਮ ਕਰਦੀ ਰਹਿੰਦੀ, ਪਰ ਉਹਨੇ ਮਾਂ ਦੀ ਧੀ ਨੇ ਕਦੇ ਵੀ ਸ਼ਿਕਾਇਤ ਨਹੀਂ ਕੀਤੀ ਸੀ। ਪਰ ਜੱਸੇ ਨੂੰ ਇਸ ਗੱਲ ਦਾ ਗੁੱਸਾ ਆਉਂਦਾ ਸੀ ਵੀ ਮੇਰੇ ਘਰ ਵਾਲੀ ਕਿਉਂ ਐਂ ਰਹੇ, ਕਿਉਂਕਿ ਜੱਸੇ ਦੇ ਸਾਰੇ ਕੁਲੀਗ ਸੀ, ਦੋਸਤ ਸੀ, ਉਹਨਾਂ ਦੇ ਘਰ ਵਾਲੀਆਂ ਸਾਰੀਆਂ ਜੋਬ ਕਰਦੀਆਂ ਸੀ, ਕਿਸੇ ਦਾ ਕੋਈ ਛੋਟਾ ਮੋਟਾ ਬਿਜ਼ਨਸ ਸੀ, ਕਿਸੇ ਦਾ ਕੋਈ ਬੁਟੀਕ ਸੀ। ਅਤੇ ਉਹ ਹਰਮਨ ਨੂੰ ਇੱਕ ਦਿਨ ਕਹਿੰਦਾ, ਹਰਮਨ, ਮੈਂ ਚਾਹੁੰਦਾ ਵੀ ਤੂੰ ਸਾਰਾ ਦਿਨ ਘਰ ਦੇ ਕੰਮ ਨਾ ਕਰਦੀ ਰਹੇ, ਵੀ ਤੂੰ ਥੋੜ੍ਹਾ ਜਿਹਾ ਕੋਈ ਬਿਜ਼ਨਸ ਕਰ ਲੈ। ਉਹ ਕਹਿੰਦੀ ਵੀ ਮੈਂ ਕੀ ਬਿਜ਼ਨਸ ਕਰ ਲਾਂ, ਵੀ ਮੇਰਾ ਕਿਹੜਾ ਕੋਈ ਤਜਰਬਾ ਗਾ, ਵੀ ਮੈਂ ਤਾਂ ਘਰ ਦੇ ਕੰਮਾਂ 'ਚ ਹੀ ਸੰਤੁਸ਼ਟ ਹਾਂ। ਉਹ ਕਹਿੰਦਾ, ਨਹੀਂ ਹਰਮਨ, ਐਂ ਤਾਂ ਨਹੀਂ ਤੇਰੀ ਪਰਸਨੈਲਿਟੀ ਡਿਵੈਲਪ ਹੋਣੀ, ਵੀ ਤੈਨੂੰ ਕੁਛ ਕਰਨਾ ਚਾਹੀਦਾ। ਉਹ ਕਹਿੰਦੀ, ਦੱਸੋ ਫਿਰ ਕੀ ਕਰਾਂ, ਵੀ ਨਾਲੇ ਮੰਮੀ ਕਰਨ ਦੇਣਗੇ? ਉਹ ਕਹਿੰਦਾ ਵੀ ਮੰਮੀ ਦੀ ਤੂੰ ਪਰਵਾਹ ਛੱਡ, ਵੀ ਮੈਂ ਇਹ ਸੋਚਦਾ ਸੀ ਤੂੰ ਬਹੁਤ ਵਧੀਆ ਕੁੱਕ ਆ, ਵੀ ਮੈਂ ਤੈਨੂੰ ਇੱਕ ਛੋਟਾ ਜਿਹਾ ਰੈਸਟੋਰੈਂਟ ਖੋਲ੍ਹਦਾ, ਉਸ ਤੋਂ ਬਾਅਦ ਹੈ ਨਾ ਆਪਾਂ ਉੱਥੇ ਬੰਦੇ ਰੱਖ ਲਾਂਗੇ ਅਤੇ ਕੁਕਿੰਗ ਆ ਜਿਹੜੀ ਤੂੰ ਉਹਨਾਂ ਨੂੰ ਸਿਖਾਵੇਂਗੀ। ਵੈਸੇ ਤਾਂ ਚਲੋ ਜਿਹੜੇ ਖਾਣਾ ਬਣਾਉਣ ਵਾਲੇ ਹੁੰਦੇ ਆ ਹੈ ਨਾ, ਉਹਨਾਂ ਨੂੰ ਆਉਂਦਾ ਹੀ ਆ, ਪਰ ਤੇਰੇ ਹੱਥਾਂ 'ਚ ਜੋ ਟੇਸਟ ਆ, ਜਦੋਂ ਤੂੰ ਉਹਨਾਂ ਨੂੰ ਦੱਸੇਂਗੀ, ਉਹਨਾਂ ਦੇ ਹੱਥਾਂ 'ਚ ਵੀ ਉਹੀ ਟੇਸਟ ਆ ਜੂ। ਚਲ ਹਰਮਨ ਆ ਜਿਹੜੀ ਉਹ ਕਹਿੰਦੀ ਵੀ ਮੈਨੂੰ ਕੋਈ ਇਤਰਾਜ਼ ਨਹੀਂ, ਜੇ ਮੰਮੀ ਡੈਡੀ ਇਤਰਾਜ਼ ਨਾ ਕਰਨ। ਜੱਸਾ ਆਪਣੇ ਡੈਡੀ ਨਾਲ ਗੱਲ ਕਰਦਾ, ਉਹਦਾ ਡੈਡੀ ਸੁਖਦੇਵ ਸਿੰਘ ਵਿਚਾਰਾ ਕਿਸੇ ਗੱਲ 'ਚ ਨਹੀਂ ਬੋਲਦਾ ਸੀ। ਉਹ ਕਹਿੰਦਾ ਵੀ ਠੀਕ ਹੈ ਪੁੱਤ, ਜੇ ਤੂੰ ਚਾਹੁੰਨਾ ਤਾਂ ਤੂੰ ਕਰਵਾ ਲਾ ਨੂੰਹ ਤੋਂ ਨੌਕਰੀ, ਆਹ ਮਤਲਬ ਬਿਜ਼ਨਸ ਕਰਵਾ ਲਾ, ਰੈਸਟੋਰੈਂਟ ਖੋਲ੍ਹ ਦੇ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ। ਚਲੋ ਉਹ ਨਾ ਫਾਈਨਲ ਕਰ ਲੈਂਦਾ ਗੱਲ, ਪਰ ਜਦੋਂ ਸੁਰਿੰਦਰ ਕੌਰ ਨੂੰ ਇਹ ਗੱਲ ਪਤਾ ਲੱਗਦੀ ਆ, ਉਹ ਫਿਰ ਜੱਸੇ ਨੂੰ ਲੜਦੀ ਆ, ਕਹਿੰਦੀ ਤੂੰ ਕਿਹੜੀਆਂ ਗੱਲਾਂ ਕਰਦਾ, ਇਹ ਤਾਂ ਘਰ ਜੋਗੀ ਆ, ਇਹ ਬਾਹਰ ਕਿੱਥੇ ਕੰਮ ਕਰ ਲੂ। ਉਹ ਕਹਿੰਦਾ ਵੀ ਨਹੀਂ ਮਾਂ, ਇਹ ਤੁਹਾਡੀ ਸੋਚ ਆ ਵੀ ਮੇਰੇ ਘਰ ਵਾਲੀ ਕਿਉਂ ਇਕੱਲੀ ਘਰ ਦਾ ਸਾਰਾ ਕੰਮ ਕਰੇ, ਜਦੋਂ ਉਹ ਵਧੀਆ ਖਾਣਾ ਬਣਾਉਣ ਜਾਣਦੀ ਆ, ਵਧੀਆ ਕੁੱਕ ਆ, ਵੀ ਮੈਂ ਤਾਂ ਰੈਸਟੋਰੈਂਟ ਖੋਲ੍ਹ ਕੇ ਦੇਣਾ। ਚਲ ਸਾਰੇ ਉਹ ਸੋਚਦੇ ਆ ਵੀ ਇਹ ਤੋਂ ਕਿਹੜਾ ਰੈਸਟੋਰੈਂਟ ਚੱਲਣਾ ਗਾ, ਵੀ ਆਪੇ ਇਹਦਾ ਮਜ਼ਾਕ ਉਡਾਵਾਂਗੇ। ਗੱਲੀਂ ਗੱਲੀਂ ਉਹਦਾ ਮਜ਼ਾਕ ਉਡਾਉਂਦੇ ਵੀ ਰਹਿੰਦੇ ਵੀ ਹੁਣ ਤਾਂ ਇੱਕ ਗਰੀਬ ਘਰ ਦੀ ਕੁੜੀ ਰੈਸਟੋਰੈਂਟ ਖੋਲ੍ਹੂਗੀ, ਦੇਖੋ ਕੀ ਬਣਦਾ। ਚਲੋ ਉਹਦਾ ਮਜ਼ਾਕ ਉਡਾਇਆ ਗਿਆ। ਜੱਸੇ ਨੇ ਉਹਨੂੰ ਇਹ ਕਿਹਾ ਸੀ ਵੀ ਤੂੰ ਕੌਨਫੀਡੈਂਸ ਆਪਦਾ ਲੋ ਨਹੀਂ ਕਰਨਾ, ਵੀ ਤੂੰ ਆਪਦੇ ਕੰਮ ਦੀ ਪੂਰੀ ਤਿਆਰੀ ਕਰ ਅਤੇ ਆਪਣਾ ਮਨ ਬਣਾ ਲਾ। ਚਲੋ ਭਈ ਉਹ ਛੋਟਾ ਜਿਹਾ ਰੈਸਟੋਰੈਂਟ ਖੋਲ੍ਹ ਦਿੰਦਾ। ਰੈਸਟੋਰੈਂਟ ਜਦੋਂ ਸ਼ੁਰੂ ਕਰਦੇ ਆ, ਪਹਿਲਾਂ ਹੈ ਨਾ ਥੋੜ੍ਹਾ ਉਹ ਖਾਣਾ ਬਣਾਉਂਦੇ ਆ, ਕਸਟਮਰ ਆਉਣ ਲੱਗਦੇ ਆ ਅਤੇ ਖਾਣਾ ਸੀ ਜਿਹੜਾ ਉਹ ਲਾਜਵਾਬ ਸੀ, ਨੰਬਰ 1 ਸੀ।
ਵੈਸੇ ਵੀ ਖਾਣਾ ਸ਼ੁੱਧ ਸੀ ਉਹ, ਹੈ ਨਾ, ਘਰ ਦੇ ਜਿਵੇਂ ਬਣਾਉਣੇ ਆਪਾਂ, ਜ਼ਿਆਦਾ ਮਸਾਲੇ ਵਗੈਰਾ ਨਹੀਂ ਪਾਏ ਜਾਂਦੇ ਸੀਗੇ। ਇਹੋ ਜਿਹਾ ਖਾਣਾ ਜਿਹੜਾ ਸਾਰੇ ਚਾਹੁੰਦੇ ਹੁੰਦੇ ਆ। ਆਸੇ-ਪਾਸੇ ਜਿੰਨੇ ਵੀ ਪੀਜੀ ਦੇ ਵਿੱਚ ਬੱਚੇ ਰਹਿੰਦੇ ਸੀ, ਜਿਹੜਿਆਂ ਨੂੰ ਖਾਣਾ ਬਣਾਉਣ ਦੀ ਦਿੱਕਤ ਸੀ ਅਤੇ ਜਿਹੜਿਆਂ ਨੇ ਟਿਫਨ ਲਵਾਏ ਹੋਏ ਸੀ, ਉਹਨਾਂ ਨੇ ਵੀ ਹਰਮਨ ਦੇ ਰੈਸਟੋਰੈਂਟ ਦੇ ਵਿੱਚੋਂ ਟਿਫਨ ਲਵਾ ਲਏ। ਟਿਫਨ ਸਰਵਿਸ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ ਅਤੇ ਦਿਨਾਂ ਦੇ ਵਿੱਚ ਹੀ ਹਰਮਨ ਦਾ ਕੰਮ ਆ ਬਹੁਤ ਵਧੀਆ ਚੱਲਣ ਲੱਗਦਾ। ਹੁਣ ਹਰਮਨ ਨੇ ਆਪਣੇ ਅੰਡਰ ਕਾਫੀ ਮੁੰਡੇ ਕੁੜੀਆਂ ਕੰਮ 'ਤੇ ਰੱਖ ਲਏ ਸੀ। ਉਹ ਵੀ ਵਧੀਆ ਖਾਣਾ ਬਣਾਉਂਦੇ ਸੀ ਅਤੇ ਉਹ ਉਹਨਾਂ ਨੂੰ ਦੱਸਦੀ ਰਹਿੰਦੀ ਸੀ, ਗਾਈਡ ਕਰਦੀ ਸੀ। 6 ਮਹੀਨਿਆਂ ਦੇ ਵਿੱਚ ਹੀ ਹਰਮਨ ਦਾ ਰੈਸਟੋਰੈਂਟ ਆ ਜਿਹੜਾ, ਉਹਦਾ ਪੂਰੇ ਸ਼ਹਿਰ ਦੇ ਵਿੱਚ ਨਾਮ ਹੋ ਜਾਂਦਾ। ਵਧੀਆ ਵਧੀਆ ਪਰਿਵਾਰ ਆ ਜਿਹੜੇ ਉੱਥੇ ਡਿਨਰ ਲਈ ਆਉਂਦੇ ਆ। ਸਾਰਾ ਦਿਨ ਉੱਥੇ ਭੀੜ ਲੱਗੀ ਰਹਿੰਦੀ ਆ। ਲੰਚ ਡਿਨਰ ਦਾ ਵਧੀਆ ਪ੍ਰਬੰਧ ਹੁੰਦਾ, ਬ੍ਰੇਕਫਾਸਟ ਵਧੀਆ ਹੁੰਦਾ ਅਤੇ ਟਿਫਨ ਸਰਵਿਸ ਆ ਜਿਹੜੀ ਉਹ ਵੀ ਵਧੀਆ ਚੱਲਦੀ ਆ। ਅਤੇ 6 ਮਹੀਨਿਆਂ ਦੇ ਵਿੱਚ, ਅਗਲੇ 6 ਮਹੀਨਿਆਂ ਦੇ ਵਿੱਚ ਹੋਰ ਜ਼ਿਆਦਾ ਕੰਮ ਚੱਲਦਾ, ਕਿਉਂਕਿ ਜਦੋਂ ਕੋਈ ਕੰਮ ਚੱਲਦਾ, ਕੋਈ ਵਧੀਆ ਕੰਮ ਹੁੰਦਾ, ਉਹਨੂੰ ਤਰੱਕੀ ਮਿਲਦੀ ਆ। ਹੁਣ ਹਰਮਨ ਦਾ ਨਾਮ ਆ ਜਿਹੜਾ ਉਹ ਪੂਰੇ ਸ਼ਹਿਰ ਦੇ ਵਿੱਚ ਹੋ ਗਿਆ ਸੀ ਅਤੇ ਲੋਕ ਆ ਕੇ ਸੁਖਦੇਵ ਸਿੰਘ ਨੂੰ ਵਧਾਈਆਂ ਦਿੰਦੇ ਕਿ ਤੇਰੀ ਨੂੰਹ ਤਾਂ ਜਮਾਂ ਗੁਣਾਂ ਦੀ ਖਾਣ ਆ। ਅਤੇ ਸੁਖਦੇਵ ਸਿੰਘ ਸੀਨਾ ਚੌੜਾ ਕਰਕੇ ਕਹਿੰਦਾ ਵੀ ਮੇਰੀ ਨੂੰਹ ਨੇ ਬਿਜ਼ਨਸ ਅਤੇ ਘਰ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਹੋਇਆ, ਕਿਉਂਕਿ ਘਰ ਦੇ ਵਿੱਚ ਵੀ ਖਾਣਾ ਤਾਂ ਰੈਸਟੋਰੈਂਟ 'ਚੋਂ ਹੀ ਆ ਜਾਂਦਾ ਸੀ, ਜਦੋਂ ਖਾਣਾ ਉਹਨਾਂ ਨੇ ਬਣਾਉਂਦੇ ਹੀ ਵਧੀਆ ਸੀ। ਅਤੇ ਘਰ ਦੇ ਵਿੱਚ ਫਿਰ ਉਸੇ ਬਿਜ਼ਨਸ ਦੇ ਵਿੱਚੋਂ ਪੈਸੇ ਦੇ ਕੇ ਕੰਮ ਵਾਲੀ ਜਿਹੜੀ ਸਫਾਈ ਵਾਲੀ ਰੱਖ ਲਈ ਸੀਗੀ। ਪਹਿਲਾਂ ਜੱਸੇ ਨੇ ਰੱਖੀ ਹੋਈ ਸੀ, ਇੱਕ ਹੋਰ ਰੱਖ ਲਈ। ਅਤੇ ਉਹ ਫਿਰ ਜੱਸਾ ਕਹਿੰਦਾ ਸੀ ਵੀ ਤੂੰ ਘਰ ਦੇ ਕੰਮ ਕਿਉਂ ਕਰੇ? ਫਿਰ ਉਹੀ ਸੁਰਿੰਦਰ ਕੌਰ ਅਤੇ ਉਹਦੀ ਧੀ ਅਤੇ ਉਹਦੀ ਛੋਟੀ ਨੂੰਹ ਸਿਮਰਨ ਆ ਜਿਹੜੀਆਂ, ਉਹ ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਵੀ ਵਾਕਿਆ ਹੀ ਇਹਦੇ ਵਿੱਚ ਤਾਂ ਬੜੇ ਗੁਣ ਆ, ਵੀ ਇਹਦੇ ਵਿੱਚ ਇੰਨਾ ਸਬਰ ਅਤੇ ਇੰਨੀ ਸਹਿਣਸ਼ੀਲਤਾ ਵੀ ਇਹਦਾ ਤਾਂ ਕੰਮ ਵਧੀਆ ਚੱਲ ਗਿਆ। ਫਿਰ ਉਹੀ ਸੁਰਿੰਦਰ ਕੌਰ ਸੀ ਜਿਹੜੀ ਸਾਰੇ ਸ਼ਹਿਰ ਦੇ ਵਿੱਚ ਜਾਂ ਰਿਸ਼ਤੇਦਾਰਾਂ ਦੇ ਵਿੱਚ ਨੰਬਰ ਬਣਾਉਂਦੀ ਵੀ ਹਾਂ, ਅਸੀਂ ਤਾਂ ਆਪਣੀ ਨੂੰਹ ਨੂੰ ਪੂਰੀ ਆਜ਼ਾਦੀ ਦਿੱਤੀ ਹੋਈ ਆ। ਅਤੇ ਜਦੋਂ ਹੈ ਨਾ ਇੰਟਰਵਿਊ ਲੈਣ ਕੋਈ ਨਾ ਕੋਈ ਆਉਂਦਾ, ਫਿਰ ਸੁਰਿੰਦਰ ਕੌਰ ਆਪਣੇ ਪੂਰੇ ਨੰਬਰ ਬਣਾਉਂਦੀ ਵੀ ਮੈਂ ਤਾਂ ਬਹੁਤ ਉੱਚੀ ਸੁੱਚੀ ਸੋਚ ਰੱਖ ਕੇ ਗਰੀਬ ਘਰ ਦੀ ਕੁੜੀ ਲਈ ਸੀ, ਮੇਰੇ ਬੇਟੇ ਨੇ ਇਹਨੂੰ ਪੜ੍ਹਾਇਆ, ਪੜ੍ਹਾਉਣ ਤੋਂ ਬਾਅਦ ਅਸੀਂ ਇਹਨੂੰ ਇਹਦਾ ਬਿਜ਼ਨਸ ਆ ਜਿਹੜਾ ਉਹ ਚਾਲੂ ਕਰਕੇ ਦਿੱਤਾ, ਵੀ ਸਾਡੇ ਸਪੋਰਟ ਕਰਨ ਨਾਲ ਅੱਜ ਸਾਡੀ ਨੂੰਹ ਆ ਜਿਹੜੀ ਉਹ ਇੱਕ ਇਸ ਵਧੀਆ ਮੁਕਾਮ 'ਤੇ ਆ। ਮਤਲਬ ਕਹਿਣ ਤੋਂ ਭਾਵ ਕਿ ਪਹਿਲਾਂ ਜਿਹੜੀ ਨੂੰਹ 'ਤੇ ਉਹ ਲੱਗਦੀ ਹੁੰਦੀ ਸੀ, ਅੱਜ ਉਸ ਨੂੰਹ ਦੀ ਮਿਹਨਤ ਦਾ ਸਿਹਰਾ ਵੀ ਆਪਣੇ ਆਪ ਨੂੰ ਦੇ ਰਹੀ ਸੀ। ਪਰ ਹਰਮਨ ਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਸੀ, ਕਿਉਂਕਿ ਉਹ ਆਪਣੀ ਮੰਜ਼ਿਲ ਵੱਲ ਵਧ ਰਹੀ ਸੀ। ਅਤੇ ਉਹ ਜੱਸੇ ਦਾ ਬਹੁਤ thank you ਕਰਦੀ ਆ ਅਤੇ ਕਹਿੰਦੀ ਆ ਕਿ ਜੱਸੇ, ਤੁਸੀਂ ਮੇਰੀ ਲਾਈਫ ਦੇ ਵਿੱਚ ਆਏ ਤਾਂ ਮੇਰੀ ਲਾਈਫ ਚੇਂਜ ਹੋਈ ਆ, ਵੀ ਨਹੀਂ ਮੈਂ ਤਾਂ ਪਲੱਸ 2 ਕਰਕੇ ਘਰ ਦੇ ਵਿੱਚ ਸਾਰਾ ਦਿਨ ਝਾੜੂ ਪੋਚੇ ਹੀ ਕਰਨੇ ਸੀ। ਵੀ ਹਾਂਜੀ ਦੋਸਤੋ, ਇਹ ਕੋਈ ਜ਼ਰੂਰੀ ਨਹੀਂ ਵੀ ਜੇ ਕੋਈ ਨੌਕਰੀ ਕਰਦਾ ਉਹੀ ਸਕਸੈਸ ਆ। ਕੋਈ ਵੀ ਆਪਣੇ ਹੱਥੀਂ ਕੰਮ ਕਰਨਾ, ਕੋਈ ਵੀ ਹੁਣ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਦੇ ਬੁਟੀਕ ਖੋਲ੍ਹੇ ਹੋਏ ਨੇ, ਜਿਹੜੀਆਂ ਸਟਿਚਿੰਗ ਦਾ ਵੀ ਕੰਮ ਕਰਦੀਆਂ ਨੇ। ਆਮ ਨੋਰਮਲ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਪਲੱਸ 2 ਹੀ ਕੀਤੀ ਆ ਜਾਂ BA ਕੀਤੀ ਆ, ਨੌਕਰੀ ਨਹੀਂ ਕਰ ਸਕਦੀਆਂ, ਕੋਈ ਡਿਪਲੋਮਾ ਹੈ ਨਹੀਂ, ਤਾਂ ਉਹਨਾਂ ਨੇ ਆਪਣਾ ਸਟਿਚਿੰਗ ਦਾ ਕੰਮ ਵਧੀਆ ਚਲਾਇਆ ਹੋਇਆ।
ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਛੋਟਾ ਵੱਡਾ ਨਹੀਂ ਹੁੰਦਾ। ਮਿਹਨਤ ਆ ਜਿਹੜੀ, ਉਹਦਾ ਫਲ ਜ਼ਰੂਰ ਮਿਲਦਾ ਤੇ ਸਾਨੂੰ ਮਿਹਨਤ ਕਰਨ ਤੋਂ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਔਰਤਾਂ ਘਰ ਦੇ ਗੋਹੇ ਕੂੜੇ ਵਾਸਤੇ ਤੇ ਝਾੜੂ ਪੋਚੇ ਵਾਸਤੇ ਹੀ ਰੱਖੀਆਂ। ਜੇ ਔਰਤਾਂ ਵਧੀਆ ਕਮਾਉਂਦੀਆਂ ਨੇ ਤਾਂ ਉਹ ਆਪਣੇ ਕੰਮ ਲਈ ਹੈਲਪਰ ਰੱਖ ਸਕਦੀਆਂ ਨੇ ਤੇ ਪੈਸਾ ਕਮਾ ਸਕਦੀਆਂ, ਉਹ ਆਪਣੇ ਪਤੀ ਦੀ ਮਦਦ ਕਰ ਸਕਦੀਆਂ ਨੇਗੀਆਂ ਆਰਥਿਕਤਾ ਦੇ ਵਿੱਚ ਤੇ ਉਹ ਆਪਣੇ ਲਈ ਵੀ ਜੀ ਸਕਦੀਆਂ, ਆਪਣੇ ਤੇ ਆਪਣੇ ਬੱਚਿਆਂ ਦੇ ਖਰਚੇ ਆ ਜਿਹੜੇ ਉਹ ਕੱਢ ਸਕਦੀਆਂ ਨੇ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ, ਮਨਪ੍ਰੀਤ ਕਹਾਣੀਆਂ, ਬਹੁਤ ਹੀ ਸੋਹਣੀ ਕਹਾਣੀ। ਔਰਤਾਂ ਵਿੱਚ ਹੀ ਇਹ ਖੂਬੀ ਹੁੰਦੀ ਹੈ ਕਿ ਉਹ ਸਭ ਕੁਝ ਭੁੱਲ ਕੇ ਮਾਫ ਕਰਕੇ ਆਪਣਾ ਘਰ ਬਚਾ ਲੈਂਦੀਆਂ ਨੇ। ਰਾਜਕੁਮਾਰ ਨਹੀਂ, ਰਣਜੀਤ ਕੌਰ, ਬਹੁਤ ਵਧੀਆ ਕੀਤਾ, ਦੁਬਾਰਾ ਘਰ ਵਸਾ ਲਿਆ, ਵੈਰੀ ਨਾਈਸ ਕਹਾਣੀ। Avtar Kaur, very very good story. Pargat Singh ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ, ਰਮੇਸ਼ ਨੇ ਵਧੀਆ ਕੀਤਾ, ਦੁਬਾਰਾ ਆਪਣਾ ਘਰ ਵਸਾ ਲਿਆ। ਰੀਨਾ ਬਹੁਤ ਸਿਆਣੀ ਕੁੜੀ ਸੀ। ਬਨੀਤਾ ਰਾਣੀ, ਵੈਰੀ ਨਾਈਸ। ਤੀਰਥ ਕੌਰ, ਬਹੁਤ ਹੀ ਸੋਹਣੀ ਕਹਾਣੀ। ਔਰਤਾਂ ਵਿੱਚ ਇੰਨੀ ਸਹਿਣਸ਼ੀਲਤਾ ਹੁੰਦੀ ਹੈ ਕਿ ਆਪਣੇ ਨਾਲ ਹੋਈ ਬੇਇਨਸਾਫੀ ਵੀ ਭੁੱਲ ਜਾਂਦੀਆਂ ਨੇ। ਅਵਿਰਾਜ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਅਮਨ ਮਖੂ ਤੋਂ ਇਹਨਾਂ ਨੇ ਇਮੋਜੀ ਭੇਜੇ ਨੇ। ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਵਧੀਆ ਸਾਡੇ ਪਿਆਰੇ ਭੈਣ ਜੀ, ਪ੍ਰਮਾਤਮਾ ਤਰੱਕੀਆਂ ਬਖਸ਼ੇ, ਸਦਾ ਖੁਸ਼ ਰੱਖੇ। Kala Sharma, nice story. Bhola Pindi, good start ਬਾਈ ਜੀ, ਸਿਰਾ। ਮਨਦੀਪ ਸਿੰਘ, ਬਹੁਤ ਵਧੀਆ ਸਟੋਰੀ ਹੈ ਜੀ। ਬਿਮਲ ਜੋਸ਼ੀ, ਬਹੁਤ motivated story. Happy Singh, Happy Singh, very emotional story sister. Natha Singh Deol, Reena ਨੇ ਬਹੁਤ ਠੀਕ ਕੀਤਾ। Rajkumar, very good story. Harjinder Nehal, Harjinder Nehal Sangrur ਤੋਂ, ਵਾਹਿਗੁਰੂ JIO। Kashmir Khakh, very nice story. Hello Kiran, I can't listen to your stories for 2 weeks because I am coming to India attending the weddings and I will listen to the story if I have time, but I will when I come back. ਹਾਂਜੀ, ਕੋਈ ਗੱਲ ਨਹੀਂ, ਤੁਸੀਂ ਇੰਡੀਆ ਆਓ, ਤੁਹਾਡਾ ਮੋਸਟ welcome. ਤੁਸੀਂ ਜਿੰਨੇ ਵੀ ਵਿਆਹ ਅਟੈਂਡ ਕਰਨੇ ਆ, ਆਰਾਮ ਨਾਲ ਤੁਸੀਂ ਵਿਆਹ ਅਟੈਂਡ ਕਰੋ। ਜਦੋਂ ਤੁਸੀਂ ਵਾਪਸ ਚਲੇ ਗਏ, ਉਦੋਂ ਤੁਸੀਂ ਕਹਾਣੀਆਂ ਸੁਣ ਲੈਣਾ, ਕਿਉਂਕਿ ਇਹ ਕਿਹੜਾ ਐਂ ਆ ਵੀ ਮੁੜ ਕੇ ਆਪਾਂ ਕਹਾਣੀ ਨਹੀਂ ਸੁਣਾਵਾਂਗੇ, ਕਹਾਣੀਆਂ ਆਪਾਂ ਸੁਣਾਉਂਦੇ ਰਹਿਣਾ। ਤੇ ਜਦੋਂ ਵੀ ਆਪਾਂ ਨੂੰ ਮੌਕਾ ਮਿਲਦਾ ਹੈ ਨਾ ਆਪਣੀ ਲਾਈਫ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਟਾਈਮ ਸਪੈਂਡ ਕਰਨ ਦਾ, ਤਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਉਦੋਂ ਸੋਸ਼ਲ ਮੀਡੀਆ ਤੋਂ ਥੋੜ੍ਹੀ ਦੂਰੀ ਬਣਾ ਲੈਣੀ ਚਾਹੀਦੀ ਹੈਗੀ। ਕੋਈ ਗੱਲ ਨਹੀਂ, ਜਦੋਂ ਤੁਸੀਂ ਵਾਪਸ ਇੰਗਲੈਂਡ ਜਾਓਗੇ ਉਦੋਂ ਕਹਾਣੀਆਂ ਸੁਣ ਲੈਣਾ। ਹੁਣ ਤੁਸੀਂ ਆਰਾਮ ਨਾਲ ਆਪਣੇ ਜਿਹੜੇ ਵੈਡਿੰਗਜ਼ ਨੇ ਜਾਂ ਹੋਰ ਵੀ ਪ੍ਰੋਗਰਾਮ ਨੇ, ਉਹਨਾਂ ਨੂੰ ਅਟੈਂਡ ਕਰੋ। ਧੰਨਵਾਦ ਤੁਹਾਡਾ, ਇੰਨਾ ਹੀ ਬਹੁਤ ਆ ਮੇਰੇ ਲਈ ਹੈ ਨਾ ਵੀ ਜਦੋਂ ਤੁਹਾਡੇ ਕੋਲ ਸਮਾਂ ਹੁੰਦਾ ਤੁਸੀਂ ਮੇਰੇ ਚੈਨਲ ਨੂੰ ਦਿੰਦੇ ਹੋ ਸਮਾਂ।
ਗੁਰਪ੍ਰੀਤ ਸਿੰਘ, ਗੁੱਡ ਸਟੋਰੀ ਜੀ। ਪਿਰਤਪਾਲ ਸਿੰਘ, ਇਹ ਕਹਾਣੀ ਸੁਣ ਕੇ ਤਾਂ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਤੇਰਾ ਵੀਰ ਰੋਪੜ ਤੋਂ। ਹਾਂਜੀ ਵੀਰੇ, ਮੈਨੂੰ ਵੀ ਮਤਲਬ ਜਦੋਂ ਇਹ ਕਹਾਣੀ ਮੈਂ ਸੁਣਾਈ, ਮੈਨੂੰ ਵੀ ਥੋੜ੍ਹਾ ਐਂ ਜੇ ਫੀਲ ਹੋਇਆ ਸੀ, ਬਹੁਤ emotional। Navjot Kaur, good story sister ਜੀ, ਗੁਰਾ ਥਾਂਦੇ ਵਾਲਾ, ਮੁਕਤਸਰ ਸਾਹਿਬ। ਨਰਿੰਦਰ ਕੌਰ, ਰੀਨਾ ਨੇ ਬਹੁਤ ਵਧੀਆ ਕੀਤਾ, ਆਪਣੇ ਪਤੀ ਦੇ ਗੁਨਾਹ ਮਾਫ ਕਰਕੇ ਆਪਣਾ ਘਰ ਦੁਬਾਰਾ ਵਸਾ ਲਿਆ। Nice story. ਬਹੁਤ ਹੀ ਵਧੀਆ ਕਹਾਣੀ ਹੈ। ਸ਼ਰਾਬ ਦੀ ਬੁਰੀ ਆਦਤ ਨੇ ਇੱਕ ਪਰਿਵਾਰ ਨੂੰ ਤਬਾਹੀ ਦੇ ਕੰਢੇ ਤੇ ਲਿਆ ਕੇ ਰੱਖ ਦਿੱਤਾ, ਪਰ ਸਮੇਂ ਰਹਿੰਦੇ ਆਪਣੀ ਗਲਤੀ ਨੂੰ ਸੁਧਾਰ ਲਿਆ ਅਤੇ ਪਰਿਵਾਰ ਨੂੰ ਬਚਾ ਲਿਆ। ਸ਼ਰਾਬ ਵਰਗੀ ਬੁਰੀ ਆਦਤ ਤੋਂ ਦੂਰ ਰਿਹਾ ਜਾ ਸਕਦਾ ਹੈ। ਵੈਰੀ ਗੁੱਡ ਨਾਈਸ ਸਟੋਰੀ, ਤੇਰਾ ਵੀਰ ਕੁਰੜ ਛਾਪੇ ਤੋਂ। ਇਹ ਨੇ ਨੱਥਾ ਸਿੰਘ ਦਿਓਲ ਮੇਰੇ ਵੀਰ। ਅੱਗੇ ਬਾਈ ਜੀ ਦੀ ਆਈਡੀ ਤੋਂ Harry Deol, very very good story sister ਜੀ। Ajaib Singh Gharat, good story sister ਜੀ। ਐਚ ਸੰਧੂ ਸੰਧੂ, ਹਰਜਿੰਦਰ ਸੰਧੂ ਖੰਨਾ ਤੋਂ, ਸ਼ਰਾਬ ਨੇ ਬਹੁਤ ਘਰ ਖਰਾਬ ਕਰਤੇ ਸਿਸਟਰ ਜੀ। ਅੱਗੇ ਪਰਮਜੀਤ ਸਿੰਘ, ਨਾਈਸ ਸਟੋਰੀ। ਬਲਜਿੰਦਰ ਸਿੰਘ, ਇਹਨਾਂ ਨੇ ਇਮੋਜੀ ਭੇਜਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਚੈਨਲ ਨੂੰ ਸਮਾਂ ਦੇਣ ਲਈ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।